ਪੰਜਾਬ 'ਚ ਵਹਿ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਲੈ ਕੇ ਆਮ ਜਨਤਾ 'ਚ ਹਾਹਾਕਾਰ ਮਚੀ ਹੋਈ ਹੈ, ਪਰ ਇੰਜ ਜਾਪਦਾ ਜਿਵੇਂ ਇਸ ਛੇਵੇਂ ਦਰਿਆ ਨੇ ਹੜ੍ਹ ਦਾ ਰੂਪ ਧਾਰ ਲਿਆ ਹੋਵੇ। ਖੈਰ, ਪੁਲਿਸ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਇੱਕ Eagle ਆਪਰੇਸ਼ਨ ਚਲਾਇਆ, ਜਿਹਦੇ ਚੱਲਦਿਆਂ ਅੰਮ੍ਰਿਤਸਰ ਦੇ ਵਿੱਚ ਵੀ ਇਹ Eagle ਆਪਰੇਸ਼ਨ ਚਲਾਇਆ ਗਿਆ, ਜਿਸ ਕਰਕੇ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। Bite police commissioner Ranjit Singh Dhillon.
ਜੀ ਸਰ, ਕੀ ਕਹਿਣਾ ਚਾਹੁੰਦੇ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਜੀ ਘਰਾਂ ਘਰਾਂ ਦੇ ਵਿੱਚ ਜਾ ਕੇ?
ਅੱਜ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਹੁਕਮ ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਿਸ਼ਨ ਨੂੰ ਲੈ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਆ ਜਿਹੜਾ ਉਹ ਕੈਸੋ ਆਪਰੇਸ਼ਨ ਚੱਲ ਰਹੇ ਨੇ। ਅ- ਅੱਜ ਇੱਥੇ ਅਸੀਂ ਗੇਟ ਹਕੀਮਾਂ ਦੀ ਅਨਗੜ੍ਹ ਚੌਂਕੀ ਦੇ ਏਰੀਏ ਦੇ ਵਿੱਚ ਇੱਥੇ D C P law and order Shri Alam ji, Surinder Singh ji, S H O gate Hakima ਤੇ ਐਸਐਚਓ ਸੀ ਡਿਵੀਜ਼ਨ ਮੋਹਿਤ, ਇਹ ਆਪਣੀ ਫੋਰਸ ਦੇ ਨਾਲ ਇੱਥੇ ਜਿਹੜੇ ਵੀ ਕੈਸੋ ਆਪਰੇਸ਼ਨ ਕੀਤੇ ਜਾ ਰਹੇ ਨੇ ਤੇ ਇਹਨਾਂ ਨੇ ਮਤਲਬ ਸੰਬੰਧਿਤ ਜਿਹੜੇ ਸ਼ੱਕੀ ਬੰਦੇ ਨੇ, ਜਿਹੜੇ ਨਸ਼ਿਆਂ ਦੇ ਹੌਟ ਸਪੌਟਸ ਨੇ, ਉਹਨਾਂ ਦੇ ਰੇਡ ਕੀਤੇ ਜਾ ਰਹੇ ਨੇ।
ਤਾਂ ਸਰ, ਹੋਰ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਅੱਜ ਲਗਾਤਾਰ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ?
ਆਲਮੋਸਟ ਅੰਮ੍ਰਿਤਸਰ ਕਮਿਸ਼ਨਰੇਟ ਦੇ ਸਾਰੇ ਹੀ ਥਾਣਿਆਂ ਦੇ ਵਿੱਚ ਸਾਰੇ ਜਿਹੜੇ ਇਸ ਥਾਣਿਆਂ ਵੱਲੋਂ ਐਸਐਚਓ ਸਾਹਿਬਾਨ ਤੇ ਪਲੱਸ ਉਹਨਾਂ ਦੇ ਆਫੀਸਰ ਤੇ ਜਿਹੜੇ ਸੀਨੀਅਰ ਅਫਸਰ ਦਾ ਉਹ ਮ- ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਕੈਸੋ ਆਪਰੇਸ਼ਨ ਕੀਤੇ ਜਾ ਰਹੇ।
ਤਾਂ ਸਰ, ਚੈਕਿੰਗ ਦੇ ਵਿੱਚ ਕੀ ਕੁਝ ਬਰਾਮਦ ਹੋਇਆ ਜੀ?
ਉਹ ਜਦੋਂ ਸਾਰਾ ਸਾਰਿਆਂ ਥਾਵਾਂ ਤੇ ਜਿਹੜੇ ਕੈਸੋਜ਼ ਪੂਰੇ ਹੋ ਜਾਣਗੇ, ਉਹਦਾ ਜਿਹੜਾ ਡਾਟਾ ਅਸੀਂ ਤੁਹਾਨੂੰ ਸਪਲਾਈ ਕਰਾਂਗੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਪਹਿਲਾਂ ਵੀ ਬਹੁਤ ਸਾਰੀਆਂ ਪੁਲਿਸ ਦੇ ਵੱਲੋਂ ਲਗਾਤਾਰ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ। ਜਿਹੜੇ ਗਲਤ ਕੰਮ ਕਰਦੇ ਨੇ ਨੌਜਵਾਨ, ਜਾਂ ਤਾਂ ਘਰਾਂ ਨੂੰ ਬੰਦ ਕਰ ਲੈਂਦੇ ਨੇ ਜਾਂ ਫਿਰ ਘਰਾਂ ਤੋਂ ਭੱਜ ਜਾਂਦੇ ਨੇ।
ਦੇਖੋ, ਸਾਡਾ ਕੰਮ ਹੈਗਾ ਇਹਨਾਂ ਇਹਨਾਂ ਨੂੰ ਗਲਤ ਕੰਮ ਕਰਨ ਤੋਂ ਰੋਕਣਾ, ਇਹਨਾਂ ਲਈ ਡੈਟਰੈਂਸ ਕ੍ਰੀਏਟ ਕਰਨੀ, ਗਲਤ ਜਿਹੜੇ ਇਹੋ ਜਿਹੇ ਕੰਮ ਕਰਦੇ ਇਹਨਾਂ ਨੂੰ ਫੜ ਕੇ ਕਾਬੂ ਕਰਨਾ ਤੇ ਜਿੰਨਾ ਚਿਰ ਇਹ ਨਹੀਂ ਸੁਧਰਨਗੇ ਜਿ- ਉਹ- ਓਨਾ ਚਿਰ ਜਿਹੜਾ ਪੁਲਿਸ ਨੇ ਆਪਣੀ ਡਿਊਟੀ ਕਰਨੀ ਆ। ਇਹਨਾਂ ਨੂੰ ਜਦੋਂ ਵੀ ਇਹ ਆਪਣਾ ਨਸ਼ੇ ਨਸ਼ਿਆਂ ਤੋਂ ਤੋਬਾ ਕਰਨਗੇ, ਜਦੋਂ ਛੱਡਣਗੇ, ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਨਹੀਂ ਫੜਾਂਗੇ।
ਸਰ, ਕੁਝ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਜੀ ਇਸ ਮਾਮਲੇ ਦੇ ਵਿੱਚ?
ਉਹ ਡਿਟੇਲ ਆ ਜਿਹੜੀ ਸਾਰੀ ਤੁਹਾਨੂੰ ਵਰਕਆਊਟ ਕਰਕੇ ਦੱਸ। ਠੀਕ ਹੈ ਜੀ, thank you.